ਇਹ 7 ਫੁੱਟ ਉੱਚੀ ਅਲਮਾਰੀ ਆ ਵੀ, ਰੇਟ ਹੈਗਾ ਇਹਦਾ ਕੁੱਲੀ 6000 ਰੁਪਿਆ। ਡੂੰਗੀ ਵੀ ਉਨੀ ਹੈ ਤੇ ਚੀਜ਼ ਵੀ ਪੂਰੀ ਮਜ਼ਬੂਤ ਹੈ ਜੀ। ਇਹ 6000 ਦੀ ਕਿਹੜੇ ਹਿਸਾਬ ਨਾਲ ਜੀ?
ਇਹ ਵੀਰੇ, ਜੇ ਤੁਸੀਂ ਸਾਡੇ ਕੋਲੋਂ 46,000 ਦਾ ਪੈਕੇਜ ਲੈਂਦੇ ਹੋ ਨਾ, ਤੇ ਤੁਹਾਨੂੰ ਪੈਕੇਜ ਦੇ ਵਿੱਚ ਅਲਮਾਰੀ ਸਿਰਫ 6000 ਦੀ ਲੱਗ ਜੂਗੀ।
ਇਹ 'ਚ ਰੰਗ ਡਿਜ਼ਾਈਨ ਕੋਈ ਮਰਜ਼ੀ?
ਹਾਂਜੀ, ਕੋਈ ਪੈਕੇਜ ਦੇ ਵਿੱਚ ਤੁਸੀਂ ਇੱਕ ਤੁਹਾਨੂੰ ਬੈੱਡ ਮਿਲ ਜੂਗਾ ਜੀ ਨਾਲ।
ਪੈਕੇਜ ਕਿਹੜਾ ਜੀ ਫਿਰ?
ਨਾਲ ਹੀ ਤੁਹਾਨੂੰ ਗੱਦੇ ਮਿਲ ਜਾਣਗੇ ਹੌਟ ਐਂਡ ਕੋਲਡ ਵਾਲੇ। ਹਾਂਜੀ, ਨਾਲ ਤੁਹਾਨੂੰ ਇਹ 7 ਸੀਟਰ ਸਾਰਾ ਸੋਫਾ ਮਿਲ ਜੂਗਾ ਵਿਦ ਗਲਾਸ, ਵਿਦ ਟੇਬਲ। ਇਸ ਦੇ ਵਿੱਚ ਵੀ ਸਾਡੇ ਕੋਲੇ ਬਹੁਤ ਕਲਰ ਪਏ, ਇਹਨੂੰ ਤੁਸੀਂ ਆਪਦੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ।
ਕਲਰਾਂ ਦੀ ਬੁੱਕ ਪਈ ਆ।
ਹਾਂਜੀ।
ਠੀਕ ਹੈ।
ਤੇ ਨਾਲ ਆਹ ਪ੍ਰੈਸ ਟੇਬਲ ਹੈ।
ਇਹ ਪ੍ਰੈਸ ਟੇਬਲ ਨਾਲ ਹੋ ਗਿਆ। ਇਹ ਪੈਕੇਜ ਕਿੰਨੇ ਦਾ ਜੀ?
ਇਹ ਵੈਸੇ ਤਾਂ ਬਾਜ਼ਾਰ 'ਚ ਤਾਂ ਦੇਖੋ 50-60 ਹਜ਼ਾਰ ਦਾ ਸਮਾਨ ਹੈ ਇਹ, ਠੀਕ ਹੈ ਜੀ। ਸਾਡੇ ਕੋਲ ਸਾਰਾ ਸਾਰਾ ਸਿਰਫ 46,000 ਰੁਪਏ ਦਾ ਸਮਾਨ ਹੈ ਇਹ।
46,000 ਦਾ। ਆਹ ਤਿੰਨ ਚੀਜ਼ਾਂ ਮੈਂ ਕਹਿੰਦਾ ਬਾਜ਼ਾਰ ਦੇ ਵਿੱਚ 60, 50, 60 ਹਜ਼ਾਰ ਦੀ ਮਿਲਣਗੀ ਮਿਲਣਗੀ।
ਮਿਲਣਗੀ, ਮੈਂ 65,000 ਤੋਂ ਘੱਟੋ ਘੱਟ
ਨਹੀਂ, ਫਿਰ ਇਹ 6000 ਦੀ ਤਾਂ ਫਰੀ ਰਹੀ ਫਿਰ ਅਲਮਾਰੀ।
ਇਹ ਤਾਂ ਫਰੀ ਵਾਂਗੂ ਹੀ ਰਹਿ ਗਈ ਸਮਝੋ ਤੁਸੀਂ।
ਇਹ ਅਲਮਾਰੀ ਰਹਿ ਗਈ ਫਰੀ ਵਾਂਗੂ। ਡਿਲੀਵਰੀ ਇਹਦੀ?
ਡਿਲੀਵਰੀ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਡਿਲੀਵਰੀ ਫਰੀ, ਕਿਉਂਕਿ ਪੈਕੇਜ ਬੜਾ ਸਸਤਾ ਲੱਗਦਾ, ਤਾਂ ਕਰਕੇ 100 ਕਿਲੋਮੀਟਰ ਤੱਕ ਵੀ ਧੱਕੇ ਨਾਲ ਹੀ ਕਰਵਾਈ ਹੈ।
ਬਸ।
ਤੇ ਇਹ 'ਚ ਰੰਗ ਡਿਜ਼ਾਈਨ ਕੋਈ ਮਰਜ਼ੀ ਲੈ ਲਈ ਸਾਰੇ?
ਹਾਂਜੀ। ਅਬੋ ਵੀਰੇ, ਗੁੱਡ ਲਾਈਫ ਫਰਨੀਚਰ, ਭਾਗੂ ਰੋਡ, ਗਲੀ ਨੰਬਰ 8 ਦੇ ਬਿਲਕੁਲ ਸਾਹਮਣੇ, ਬਠਿੰਡਾ।
ਠੀਕ।